ਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਵਣ ਕੀਤਾ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਫੌਜ, ਮਸੰਦ ਤੇ ਹੋਰ ਸਿੱਖਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਸੀ। ਫਿਰ ਕੀਰਤਪੁਰ ਜਾ ਕੇ ਸੂਰਜ ਮੱਲ ਦੇ ਦੋ ਪੋਤਰਿਆਂ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਖਾਸ ਧਿਆਨ ਰੱਖਣ ਤੇ ਸਾਵਧਾਨ ਰਹਿਣ ਲਈ ਕਿਹਾ। ਚੌਕਸੀ ਲਈ ਕੁਝ ਪੈਦਲ ਸੈਨਾ ਵੀ ਰੱਖੀ। ਜੇਕਰ ਭੀਮ ਚੰਦ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚੋਂ ਗੁਰੂ ਸਾਹਿਬ ਨੂੰ ਕੱਢਿਆ ਹੁੰਦਾ ਤਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਭੀਮ ਚੰਦ ਦੀਆਂ ਫੌਜਾਂ ਹੋਣੀਆਂ ਸਨ। ਪੰਜਾਬ ਹਿੱਲ ਸਟੇਟ ਭਾਗ ਦੂਜਾ, ਪੰਨਾ 503 ਦੇ ਵਿੱਚ ਲਿਖਿਆ ਹੈ ਕਿ ਸਿਰਮੌਰ ਜਾਣ ਤੋਂ ਪਹਿਲਾਂ ਭੀਮ ਚੰਦ ਦੀਆਂ ਗੁਰੂ ਸਾਹਿਬ ਦੇ ਨਾਲ 1682 ਈਸਵੀ ਅਤੇ 1685 ਈਸਵੀ ਵਿੱਚ ਦੋ ਝੜਪਾਂ ਹੋਈਆਂ ਸਨ। ਇਹਨਾਂ ਦੋਹਾਂ ਲੜਾਈਆਂ ਦੇ ਵਿੱਚ ਗੁਰੂ ਜੀ ਦੀ ਜਿੱਤ ਹੋਈ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਾਉਂਟਾ ਸਾਹਿਬ ਵਸਾਉਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਜਾ ਮੇਦਨੀ ਪ੍ਰਕਾਸ਼ ਨੂੰ ਸਮਝਾਇਆ ਕਿ ਵਸੇਬਾ ਕਰਨ ਵਾਸਤੇ ਜਲ ਦਾ ਹੋਣਾ ਜ਼ਰੂਰੀ ਹੈ। ਦਰੱਖਤਾਂ ਦੇ ਮੋਟੇ-ਮੋਟੇ ਮੁੱਢਾਂ ਅਤੇ ਤਣਿਆਂ ਨੂੰ ਵੇਖ ਕੇ, ਜਿਹੜੇ ਜਮਨਾ ਨਦੀ ਦੇ ਕਿਨਾਰੇ ਖੜ੍ਹੇ ਸਨ, ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ ਅਤੇ ਨਿਵਾਸ ਕਰਨ ਲਈ ਉੱਥੇ ਹੀ ਉਤਰ ਗਏ। ਗੁਰੂ ਸਾਹਿਬ ਨੇ ਕਿਹਾ ਕਿ ਇਹ ਸਥਾਨ ਬਹੁਤ ਰਮਣੀਕ ਹੈ ਅਤੇ ਸਾਡੇ ਮਨ ਨੂੰ ਬਹੁਤ ਹੀ ਭਾਉਂਦਾ ਹੈ। ਅਸੀਂ ਇੱਥੇ ਰਹਿਣ ਲਈ ਇਸ ਸਥਾਨ ਨੂੰ ਪਸੰਦ ਕਰਦੇ ਹਾਂ। ਨਾਹਨ ਦੇ ਰਾਜਾ ਨੇ ਗੁਰੂ ਸਾਹਿਬ ਵੱਲੋਂ ਸਥਾਨ ਦੀ ਚੋਣ ਦੀ ਬਹੁਤ ਸ਼ਲਾਘਾ ਕੀਤੀ। ਉਹ ਸੋਚ ਰਿਹਾ ਸੀ ਕਿ ਰਾਜਾ ਫਤਿਹ ਸ਼ਾਹ ਦੀ ਸ੍ਰੀਨਗਰ ਗੜਵਾਲ ਰਿਆਸਤ ਬਹੁਤ ਵੱਡੀ ਹੈ ਅਤੇ ਉਹ ਮੇਰੇ ਨਾਲ ਬਹੁਤ ਵਿਰੋਧ ਰੱਖਦਾ ਹੈ। ਉਹ ਸਮਝਦਾ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਬਲਵਾਨ ਹਨ। ਫਤਿਹ ਸ਼ਾਹ ਇਹਨਾਂ ਤੋਂ ਡਰਦਾ ਹੈ, ਇਸ ਲਈ ਇਹਨਾਂ ਦੇ ਠਹਿਰਨ ਵਾਸਤੇ ਇਹੀ ਜਗ੍ਹਾ ਠੀਕ ਰਹੇਗੀ। ਪਾਉਂਟਾ ਸਾਹਿਬ ਵਸਾਉਣ ਦੀ ਮਿਤੀ ਬਾਰੇ ਵੱਖ-ਵੱਖ ਲਿਖਾਰੀਆਂ ਦੀਆਂ ਵੱਖ-ਵੱਖ ਰਾਵਾਂ ਹਨ। ਗਿਆਨੀ ਗਿਆਨ ਸਿੰਘ ਮੁਤਾਬਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1684 ਈਸਵੀ ਵਿੱਚ ਨਾਹਨ ਰਿਆਸਤ ਵਿੱਚ ਗਏ ਅਤੇ 1684 ਈਸਵੀ ਵਿੱਚ ਪਾਉਂਟਾ ਸਾਹਿਬ ਦੀ ਨੀਂਹ ਰੱਖੀ। ਸਾਹਿਬ ਨੇ ਪਾਉਂਟਾ ਸਾਹਿਬ ਵਸਾਉਣ ਦੀ ਮਿਤੀ ਨਵੰਬਰ 1685 ਈਸਵੀ ਵਿੱਚ ਦਿੱਤੀ ਹੈ ਜੀ।